मैं एज ए ह्यूमन ही हूँ, आपसे पूछ रहे हैं कि अब आपका अब आपका कहना क्या है?
मैंने आपको बिल्कुल सीधी सी बात कही, मेरे में अब भी हिम्मत नहीं है, मैं उनको क्या फेस करूँ?
ਸਾਡੀ ਗਈ ਆ, ਸਾਡੀ ਕੁੜੀ ਮਰੀ ਆ।
ਅੱਗੇ ਸੁੱਟ ਦਿੰਦਾ ਸਾਰਾ ਕੁਛ। ਆਏ, ਕਿਹੜੇ ਖੱਡੇ 'ਚ ਪੈਰ ਫਸ ਗਿਆ, ਨਾ ਨਿਕਲਿਆ ਨਹੀਂ। ਆਏ, ਜਿਹੜਾ ਨਿਕਲਿਆ ਨਹੀਂ ਮੇਰੇ ਪੁੱਤ ਦਾ। ਆਏ।
ਮਾਪਿਓ ਦੀ ਇਕਲੌਤੀ ਧੀ ਦੀ ਜਾਨ ਸਕੂਲ ਦੇ ਅੰਦਰ ਗਈ ਸੀ, ਜਿਸ ਤੋਂ ਬਾਅਦ ਉੱਥੇ ਦੇ ਪ੍ਰਿੰਸੀਪਲ ਨੂੰ ਗ੍ਰਿਫਤਾਰ ਕਰਨ ਦੇ ਲਈ ਧਰਨਾ ਲਗਾਇਆ ਗਿਆ, ਰੈਲੀਆਂ ਕੱਢੀਆਂ ਗਈਆਂ, ਸੜਕਾਂ ਤੇ ਲੋਕ ਆ ਗਏ ਅਤੇ ਇਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇਸ ਪ੍ਰਿੰਸੀਪਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। Amaira, ਜੋ ਕਿ ਮਾਪਿਆਂ ਦੀ ਇਕਲੌਤੀ ਧੀ ਸੀ, ਉਸ ਦੀ ਜਾਨ ਸਕੂਲ ਦੇ ਅੰਦਰ ਗਈ ਸੀ। ਉਸ ਤੋਂ ਬਾਅਦ ਸਕੂਲ ਦੇ ਅੰਦਰ ਕਿਸੇ ਨੂੰ ਜਾਣ ਨਹੀਂ ਦਿੱਤਾ ਗਿਆ। ਸਬੂਤਾਂ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਮਾਪਿਓ ਦੇ ਵੱਲੋਂ ਇਸ ਪ੍ਰਿੰਸੀਪਲ ਤੇ ਲਗਾਏ ਗਏ ਸੀ ਅਤੇ ਕਿਹਾ ਗਿਆ ਕਿ ਸਾਨੂੰ ਸੱਚ ਵੀ ਨਹੀਂ ਦੱਸਿਆ ਗਿਆ। ਇਸ ਤੋਂ ਬਾਅਦ ਵੀ ਪਰਿਵਾਰਕ ਮੈਂਬਰਾਂ ਦੇ ਨਾਲ ਕਿਸੇ ਸਟਾਫ ਦੇ ਵੱਲੋਂ ਦੁੱਖ ਸਾਂਝਾ ਨਹੀਂ ਕੀਤਾ ਗਿਆ। ਜੋ ਕੁਝ ਉਹਨਾਂ ਦੇ ਵੱਲੋਂ ਕਿਹਾ ਵੀ ਜਾ ਰਿਹਾ ਸੀ, ਉਹਨਾਂ ਦੇ ਵਿੱਚ ਦਰਦ ਝਲਕਣ ਤੱਕ ਦੀ ਗੱਲ ਵੀ ਨਹੀਂ ਸੀ। ਪਹਿਲੀ ਜਮਾਤ ਦੀ ਮਾਸੂਮ ਬੱਚੀ Amaira ਦੀ ਜਾਨ ਜਾਣ ਦਾ ਮਾਮਲਾ, ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਹੁਣ BCM school ਦੇ ਪ੍ਰਿੰਸੀਪਲ ਡੀਪੀ ਗੁਲੇਰੀਆ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਦਿੰਦਿਆਂ ਥਾਣਾ ਡਿਵੀਜ਼ਨ ਨੰਬਰ 7 ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਸੀ ਕਿ ਪ੍ਰਿੰਸੀਪਲ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਪੇਸ਼ੀ ਦੇ ਦੌਰਾਨ ਦੀਆਂ ਇਹ ਤਸਵੀਰਾਂ ਨੇ। ਕਾਬਿਲੇ ਗੌਰ ਹੈ ਕਿ ਬੀਤੇ ਸੋਮਵਾਰ ਸਵੇਰੇ 32 ਸੈਕਟਰ ਦੇ ਵਿੱਚ ਪੈਂਦੇ BCM school ਦੀ ਪਹਿਲੀ ਜਮਾਤ ਦੀ ਵਿਦਿਆਰਥਣ Amaira ਦੀ ਜਾਨ ਗਈ ਸੀ। ਬੱਸ ਹੇਠਾਂ ਆਉਣ ਦੇ ਕਾਰਨ ਉਸਨੇ ਦਮ ਤੋੜਿਆ ਸੀ ਅਤੇ ਇਸ ਮਗਰੋਂ ਪਰਿਵਾਰਕ ਮੈਂਬਰਾਂ ਨੂੰ ਜਦੋਂ ਪਤਾ ਲੱਗਦਾ ਹੈ ਤਾਂ ਉਹ ਹੈਰਾਨ ਹੁੰਦੇ ਨੇ, ਦੁਖੀ ਹੁੰਦੇ ਨੇ ਕਿ ਚੰਗੀ ਭਲੀ ਸਕੂਲ ਭੇਜੀ ਇਸ ਬੱਚੀ ਦੇ ਨਾਲ ਸਕੂਲ ਦੇ ਅੰਦਰ ਕੀ ਕੁਝ ਵਾਪਰ ਗਿਆ। ਬੱਸ ਡਰਾਈਵਰ ਤੇ ਸਕੂਲ ਪ੍ਰਬੰਧਕਾਂ ਦੀ ਲਾਪਰਵਾਹੀ ਦੇ ਚਲਦੇ ਹੋਏ ਇਹ ਸਭ ਹਾਦਸਾ ਹੋਇਆ ਸੀ। ਮਾਸੂਮ ਬੱਚੀ ਬੱਸ ਦੇ ਟਾਇਰ ਹੇਠਾਂ ਆ ਗਈ ਸੀ ਅਤੇ ਇਸ ਤੋਂ ਬਾਅਦ ਹੁਣ ਪੁਲਿਸ ਨੇ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲਿਆ ਸੀ, ਪਰ ਪ੍ਰਿੰਸੀਪਲ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ, ਜਿਸ ਦੀ ਮੰਗ ਦੇ ਲਈ ਲੜਕੀ ਦੇ ਮਾਪੇ ਥਾਣੇ ਦੇ ਬਾਹਰ ਵੀ ਧਰਨਾ ਪ੍ਰਦਰਸ਼ਨ ਕਰਦੇ ਰਹੇ, ਰੈਲੀ ਵੀ ਕੀਤੀ ਗਈ ਤੇ ਸ਼ਨੀਵਾਰ ਨੂੰ ਥਾਣਾ ਡਿਵੀਜ਼ਨ ਨੰਬਰ 7 ਦੇ ਇੰਚਾਰਜ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਪੁਲਿਸ ਨੇ ਪ੍ਰਿੰਸੀਪਲ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਪਰ ਦੇਖਣਾ ਇਹ ਹੋਵੇਗਾ ਕਿ ਇਸ ਪ੍ਰਿੰਸੀਪਲ ਨੂੰ ਆਖਿਰਕਾਰ ਕੀ ਸਜ਼ਾ ਮਿਲਦੀ ਹੈ, ਕੀ ਕਾਰਵਾਈ ਇਸ ਦੇ ਉੱਪਰ ਕੀਤੀ ਜਾਂਦੀ ਹੈ, ਕਿਉਂਕਿ ਪਹਿਲਾਂ ਵੀ ਇਸੇ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਬਹੁਤ ਛੋਟੀਆਂ ਧਾਰਾਵਾਂ ਲਾਈਆਂ ਗਈਆਂ ਨੇ, ਜਿਸ ਦੇ ਚਲਦੇ ਹੋਏ ਇਹ ਜ਼ਮਾਨਤ ਲੈ ਕੇ ਆਰਾਮ ਨਾਲ ਬਾਹਰ ਆ ਜਾਣਗੇ। ਪਰ ਉਹ ਚਾਹੁੰਦੇ ਨੇ ਕਿ ਇਸ ਪ੍ਰਿੰਸੀਪਲ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਲੋਕਾਂ ਦੀ ਇਹ ਵੀ ਮੰਗ ਹੈ ਕਿ ਇਸ ਸਕੂਲ ਨੂੰ ਬੰਦ ਕਰ ਦਿੱਤਾ ਜਾਵੇ, ਸਕੂਲ ਦਾ ਪ੍ਰਿੰਸੀਪਲ ਹਟਾ ਦਿੱਤਾ ਜਾਵੇ ਅਤੇ ਕੜੀ ਕਾਰਵਾਈ ਹੋਣ ਤੋਂ ਬਾਅਦ ਹੀ ਲੋਕਾਂ ਅਤੇ ਬੱਚਿਆਂ ਦੇ ਮਾਪਿਓ ਦੇ ਨਾਲ ਇਹ ਸਹੀ ਇਨਸਾਫ ਹੋਵੇਗਾ।
ਤਾਂ ਖੈਰ, ਜਿਸ ਸਮੇਂ ਇਹ ਸਾਰਾ ਹਾਦਸਾ ਹੋਇਆ ਸੀ, ਉਦੋਂ ਪ੍ਰਿੰਸੀਪਲ ਦੇ ਨਾਲ ਪੱਤਰਕਾਰਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਸੀ ਅਤੇ ਇੱਕ ਇੱਕ ਗੱਲ ਦਾ ਜਵਾਬ ਮੰਗਿਆ ਗਿਆ ਸੀ। ਉਸ ਸਮੇਂ ਇਸ ਪ੍ਰਿੰਸੀਪਲ ਦੇ ਵੱਲੋਂ ਆਪਣੀ ਸਫਾਈ ਦੇ ਵਿੱਚ ਕੀ ਕੁਝ ਕਿਹਾ ਗਿਆ ਸੀ, ਸਬੂਤਾਂ ਨੂੰ ਛੇੜਛਾੜ ਨੂੰ ਲੈ ਕੇ ਵੀ ਸਵਾਲ ਕੀਤਾ ਗਿਆ ਅਤੇ ਇਹ ਵੀ ਕਿਹਾ ਗਿਆ ਸੀ ਕਿ ਬੱਚੀ ਦੇ ਮਾਪਿਓ ਦੇ ਨਾਲ ਉਹਨਾਂ ਦੇ ਵੱਲੋਂ ਸਹੀ ਵਿਵਹਾਰ ਸਹੀ ਸਮੇਂ ਤੇ ਕਿਉਂ ਨਹੀਂ ਕੀਤਾ ਗਿਆ। ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਉਸ ਸਮੇਂ ਇਸ ਪ੍ਰਿੰਸੀਪਲ ਦੇ ਵੱਲੋਂ ਕੀ ਦਿੱਤਾ ਗਿਆ ਸੀ, ਸਕੂਲ ਦੇ ਵਿੱਚ ਮੈਡਮਾਂ ਦਾ ਵਿਵਹਾਰ ਕਿਹੋ ਜਿਹਾ ਸੀ, ਸਭ ਜਾਣਦੇ ਹਾਂ।
ਦੇ ਵਿੱਚ ਕੋਈ ਅਟੈਂਡੈਂਟ ਨਹੀਂ ਸੀਗਾ, ਇਹ ਚੀਜ਼ ਮੰਨਦੇ ਹੋ ਤੁਸੀਂ?
सर, बात ऐसी है, मैं क्या कह रही हूँ आपसे, जब मैंने वहाँ देखा ही नहीं है, मैंने देखा हो तो मैं कुछ बोलूँ।
ਮੈਮ, ਤੁਸੀਂ ਇੱਥੇ ਆਏ ਹੋ, ਕਿਸ ਬਿਹਾਫ ਤੇ ਆਏ ਹੋ? ਸਕੂਲ ਦੇ ਬਿਹਾਫ ਤੇ ਆਏ ਹੋ?
सर, मैं स्कूल के बिहाफ पे नहीं आई, as a human, no doubt school के behalf पे भी हैं हम।
तो as ए ह्यूमन ही मैं तो आप क्या तो आप क्या बच्ची के साथ खड़े रहेंगे, स्कूल प्रशासन के साथ खड़े रहेंगे?
क्या फेस करूँ? सर, प्लीज ऐसे क्वेश्चन आप मेरे से ना प्लीज।
मैम, आप आए, अगर आप स्कूल की तरफ से आए हैं, आप सब टीचर हो?
सर, हम पेरेंट्स से मिलने आए।
आप पेरेंट्स से मिलने आए हैं, तो इसका मतलब आप जानते हैं, आपको लगता है कि स्कूल की गलती है कहीं ना कहीं?
क्या बातचीत हुई उन्होंने
सर, वो किसी के काम पे
से? पेरेंट्स से जिन्हों को मिलने आए हैं, उन्होंने से बातचीत हुई आपकी?
नहीं, पेरेंट्स के साथ, मदर के साथ बात हुई है।
क्या क्या बोला, क्या कहा गया उन्होंने आपको?
सर, उन्होंने कुछ नहीं कहा है।
वो इस हालत में ही नहीं है।
वो इस हालत में हो ही नहीं सकती है इस टाइम, तो उनको पता ही नहीं चलेगा कौन आ रहा है, कौन जा रहा है।
जी।
इस स्टेज में किसी को कुछ नहीं पता चलता है, सालों बाद भी नहीं पता चलता है। आप please, I can't say more than.
ਅੱਜ ਜੋ ਹਾਦਸਾ ਸਕੂਲ ਦੇ ਵਿੱਚ ਵਾਪਰਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਦੁਖਦਾਈ, हृदय को चीरने वाली घटना हुई, जिसमें एक बच्चे को बस से चोट लगी और बाद में जो है उसको अस्पताल भेजा गया।
ਪਰ ਸਰ, ਸਵਾਲ ਸਕੂਲ ਪ੍ਰਸ਼ਾਸਨ ਦੇ ਉਠਾਏ ਜਾ ਰਹੇ ਨੇ, ਉਸ ਹਾਦਸੇ ਤੋਂ ਬਾਅਦ ਜੋ ਸਕੂਲ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਤੋਂ ਪਰਿਜਨ ਵੀ ਬਹੁਤ ਨਾਰਾਜ਼ ਨੇ, ਜੋ ਕਿ ਇੱਕ ਮੰਦਭਾਗੀ ਘਟਨਾ ਜ਼ਿਆਦਾ ਹੈ, ਹਾਦਸੇ ਤੋਂ ਵੱਧ ਦੁੱਖ ਇਹ ਦਿੰਦੀ ਹੈ ਸਕੂਲ ਪ੍ਰਸ਼ਾਸਨ ਦਾ ਬੱਚੀ ਦੇ ਨਾਲ ਨਾ ਖੜੇ ਹੋਣਾ। ਸਰ, ਜਿੱਥੇ ਬੱਚੀ ਦਾ ਐਕਸੀਡੈਂਟ ਹੋਇਆ, ਉੱਥੇ ਬਲੱਡ ਤੱਕ ਸਕੂਲ ਵੱਲੋਂ ਸਾਫ਼ ਕਰਵਾ ਦਿੱਤਾ ਗਿਆ, ਜਿਹੜਾ ਕਿ ਪਰਿਜਨਾਂ ਦਾ ਇਲਜ਼ਾਮ ਹੈ, ਜਿਹੜਾ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ। ਉਸ ਤੋਂ ਬੱਚੀ ਨੂੰ ਤੁਸੀਂ ਸਕੂਲ ਜਿਹੜੀ ਵੀ ਗੱਡੀ ਛੱਡਣ ਜਾਂਦੀ ਹੈ, ਉਹ ਬੱਚੀ ਨੂੰ ਐਜ਼ it ਛੱਡ ਕੇ ਉੱਥੋਂ ਨਿਕਲਣ ਦੀ ਕਰਦੇ ਨੇ। ਕੋਈ ਸਕੂਲ ਦਾ ਸਟਾਫ ਉੱਥੇ ਮੌਜੂਦ ਨਹੀਂ।
सुबह 8:25 पे एक टीचर मेरे पास आया, उसने ये बताया कि बच्चे को चोट लग गई है। मैंने तुरंत जो है और बच्चा जो है मेडिकल रूम में हम ले गए। उसके बाद मैंने जो है ड्राइवर गाड़ी को बुलाया, तुरंत बच्चे चार टीचर्स साथ में भेजे और बच्चे को तुरंत अस्पताल भेज दिया।
सर, जो स्कूल प्रशासन, जो सरकार के आदेश है, स्कूल में एक फीमेल अटेंडेंस भी होनी चाहिए, फर्स्ट एड किट होनी चाहिए, तो स्कूल में ऐसा school bus में ऐसा कुछ भी नहीं था। ये स्कूल परिजनों का आरोप है, जो बच्चे के परिजन है उनका आरोप है आप।
जो जो बसें हैं सारी की सारी प्राइवेट ऑपरेटर्स की बसेस हैं, उसके अंदर जो है कैमरे भी लगे हुए हैं और उसके अंदर जो है कंडक्टर, मेल कंडक्टर था, फीमेल कंडक्टर किसी भी बस में नहीं लगे।
नहीं लगा जी, कोई कैमरा नहीं लगा जी।
सर, फिर उसके जो दाग थे वो क्यों मिटाए गए आपकी तरफ से?
सर, फीमेल
नहीं, हमारी तरफ से ऐसी कोई कार्रवाई नहीं हुई।
ब्लड तो होना चाहिए ना वहाँ पर।
ब्लड होना चाहिए, नहीं होना चाहिए तो जांच का विषय है, लेकिन मेरे हिसाब से जो है मैं तो अभी वहाँ पर सुबह से यहीं पे बैठा हूँ, यहीं पे लोगों के साथ बातचीत कर रहा हूँ।
तो सर, वो ड्राइवर कहाँ गया आज जिससे हादसा हुआ?
ड्राइवर या पुलिस की हिरासत में।
ड्राइवर पुलिस। तो क्या स्कूल प्रशासन ने उसको पुलिस में दिया है या वो पुलिस ने खुद उसको अरेस्ट किया है?
नहीं, हमने ही सुबह अपने पास बैठाया तो फिर पुलिस बुलाई थी।
जी।
उसके बाद जो पुलिस को हमने दे दिया, तो उस गाड़ी की जो कागज कुगज थे सारे वो भी हमने दे दिए।
घर वालों पे ये भी आरोप लगाया जा रहा है कि जो सीसीटीवी है, सीसीटीवी वो भी उसके साथ भी छेड़खानी की गई है।
नहीं, सारे सीसीटीवी कैमरे वहीं पर हैं। हमने डीवीआर में सारा पुलिस को दे दिया, पुलिस ने डीवीआर और कैमरे की रिकॉर्डिंग वगैरह अपने पास रखी है।
तो सर, ये जो ब्लड मिटाने की बात की जा रही है, जो एविडेंस मिटाने की बात की जा रही है बच्चे के परिवार की तरफ से, उसके बारे में आप क्या कहना चाहेंगे?
नहीं, ऐसी कोई मेरी जानकारी में ऐसी कोई भी जो है चीज़ नहीं हुई है।
तो क्या आप मीडिया को वो जगह दिखा सकते हैं जहाँ पे होगा ब्लड? तो वहीं पे होगा ना सर?
हाँ जी, बिल्कुल बिल्कुल देख सकते हैं आप, वो है जहाँ पर हादसा हुआ वहाँ पर जा सकते हैं और जो सारी जगह का मुआयना कर सकते हैं।
ਆ ਦੇਖੋ ਜੀ, ਸਕੂਲ ਵਾਲਿਆਂ ਨੇ ਸਾਰੇ ਸਬੂਤ ਮਿਟਾ ਦਿੱਤੇ ਨੇ। ਇੱਥੇ ਖੂਨ ਦੇ ਧੱਬੇ ਸੀ ਜੋ ਸੀ ਬੱਚੇ ਦੇ, ਸਾਰੇ ਇਹਨਾਂ ਨੇ ਮਿਟਾ ਦਿੱਤੇ ਨੇ। ਕੈਮਰੇ ਨੇ ਸਭ ਉਹ ਵੀ ਚੱਕ ਦਿੱਤੇ ਨੇ, ਡੀਵੀਆਰਾਂ ਸਾਰੀਆਂ ਲੁਕੋ ਦਿੱਤੀਆਂ ਨੇ। ਦੇਖੋ ਸਾਰਾ ਇੱਥੇ ਆਹ ਦੇਖੋ, ਸਾਰਾ ਕਲੀਨ ਕਰ ਦਿੱਤਾ।
ਸਾਰਾ ਕਲੀਨ ਕੀਤਾ ਐਸੇ ਮੌਕੇ ਤੇ। ਬੱਚਾ ਕਿੰਨੇ ਸਾਲ ਦਾ ਸੀ?
ਬੱਚਾ ਜੀ 7 ਸਾਲ ਦਾ, 7 ਸਾਲ ਦੀ ਬੇਟੀ ਸੀਗੀ ਜੀ। ਔਰ ਦੇਖੋ ਸਾਹਮਣੇ ਗੇਟ ਆ, ਗੇਟ ਤੋਂ ਕੋਈ ਉਹਨਾਂ ਦਾ ਸਟਾਫ ਉਹ ਸਾਹਮਣੇ ਖੜਾ, ਕੋਈ ਆ ਕੇ ਭੇਜਿਆ ਆਇਆ ਨਹੀਂ ਉੱਥੇ।
ਸਟਾਫ ਉਹ ਖੜਾ ਵਾ, ਸਭ ਕਿੰਨੀ ਦੂਰ ਪਿਆ। 8ਵੀਂ ਕਲਾਸ ਦੇ ਬੱਚੇ ਨੇ ਬੱਚੇ ਦੀ ਬੋਡੀ ਚੁੱਕੀ ਹੈ, ਕਿਸੇ ਸਟਾਫ ਦੀ ਹਿੰਮਤ ਨਹੀਂ ਪਈ। ਉਹ ਦੇਖੋ ਸਟਾਫ ਕਿੰਨੀ ਦੂਰ ਖੜਾ ਵਾ।
ਕੋਈ ਨਹੀਂ ਆਇਆ ਇੱਥੇ। ਉਹ ਦੇਖੋ ਗੇਟ ਵੱਲ ਕੈਮਰਾ ਘੁਮਾਓ, ਕਿੰਨੀ ਦੂਰ ਆ, ਕੋਈ ਨਹੀਂ ਇੱਥੇ ਆਇਆ।
ਇਸ ਵੇਲੇ ਸਕੂਲ ਦੀ ਛੁੱਟੀ ਆ ਤਾਂ ਸ਼ਾਂਤੀ ਆ, ਸਵੇਰੇ ਸਵੇਰੇ ਤਾਂ ਬੱਚੇ ਆਉਂਦੇ ਆ, ਚਹਿਲ ਪਹਿਲ ਬਥੇਰੀ ਹੁੰਦੀ ਹੈ।
ਨਾਲੇ ਬੱਚੇ ਉਤਰੇ ਹੀ ਨਹੀਂ, ਕੁਛ ਨਹੀਂ ਹੋਇਆ, ਉਨੀ ਦੇਰ ਬੱਸ ਬੈਕ ਕਰਨ ਜਾਂ ਅੱਗੇ ਕਰਨ ਦਾ ਮਤਲਬ ਹੀ ਨਹੀਂ।
100-150 ਸਟਾਫ।
ਹਾਂਜੀ,
ਅਣਗਹਿਲੀ ਦਾ ਅਣਗਹਿਲੀ ਹੈ।
ਅਣਗਹਿਲੀ ਪੂਰੀ ਸਟਾਫ ਦੀ ਹੈ ਜੀ। ਚਲੋ ਉਹ ਤਾਂ ਠੀਕ ਹੈ ਜੋ।